ਮੈਂ ਕਿਹਾ ਹਾਂ ਪੁੱਤ, ਕੀ ਗੱਲ ਹੋਈ ਆ? ਆਂਦੇ ਵੀ ਉਹਨੂੰ ਨਾ ਸਮਝਾ ਲਓ, ਉਹਦਾ ਇੱਕ ਅੱਧੇ ਦਿਨ ਚ ਕੰਡਾ ਕੱਢ ਦੇਣਾ ਜੇ, ਅਸੀਂ ਦੱਸਣ ਆਏ ਆ।
ਇੱਥੇ ਗੁੰਡਾਗਰਦੀ ਇੰਨੀ ਵੱਧ ਗਈ ਆ ਵੀ ਜਿਹਦੇ ਮਰਜ਼ੀ ਘਰ ਜਾ ਕੇ ਪੈ ਜਾਂਦੇ ਆ। ਆ ਜਿਹੜੇ ਆ ਗੁੰਡਾ ਅਨਸਰ ਅਸੀਂ ਫੜੇ ਆ, ਸਾਡੀ ਸੁਨਿਆਰੇ ਦੀ ਦੁਕਾਨ ਆ, ਸਾਨੂੰ ਕੀ ਪਤਾ ਕੋਈ ਬਹਾਨਾ ਲੱਭ ਕੇ ਸਾਡੇ ਘਰ ਆ ਜੇ, ਅਸੀਂ ਕੀ ਕਰ ਸਕਦੇ ਆ?
ਆਪਣਾ ਘਰ ਦਾ ਬਿਜ਼ਨਸ ਹੈ, ਘਰ ਚ ਕੱਲਿਆਂ ਨੇ। ਮੈਂ ਪੰਜ ਮਿੰਟ ਪਹਿਲਾਂ ਆਪਣੇ ਬੱਚਿਆਂ ਨੂੰ ਲੈਣ ਵਾਸਤੇ ਸਕੂਲ ਗਈ, ਮੇਰੀ ਜਠਾਣੀ ਘਰ ਕੱਲੀ ਸੀ। ਕੀ ਪਤਾ ਹੁਣ ਕ- ਕੌਣ ਕਿਹੜੇ ਮਾਈਂਡ ਨਾਲ ਆਇਆ ਵਾ, ਸਾਨੂੰ ਤਾਂ ਨਹੀਂ ਨਾ ਪਤਾ।
ਜਾਵਾਂਗੇ, ਸੀਸੀਟੀਵੀ ਫੁਟੇਜ ਵੀ ਦੇਖਾਂਗੇ, ਇਹਨੂੰ ਪੂਰੀ ਇਹਦਾ ਅਹ, ਤਹਿ ਤੱਕ ਜਾ ਕੇ ਇਹਦੀ ਅਸੀਂ ਤਫਤੀਸ਼ ਕਰਾਂਗੇ।
ਤੇ ਤੁਸੀਂ ਆਪੋ ਆਪਣੇ ਘਰਾਂ ਜਾਓ, ਜੋ ਵੈਰੀਫਾਈ ਕਰਕੇ ਜਿਵੇਂ ਵੀ ਹੈ, ਜੋ ਸਾਡੇ ਕਾਰਵਾਈ ਬਣੇਗੀ ਆਪਾਂ ਕਰਾਂਗੇ, ਠੀਕ ਹੈ?
ਸਰ, ਮੇਕ ਸ਼ੋਰ ਸਾਡੇ ਬੱਚੇ ਆ ਨਾ, ਸਿੰਗਲ ਸਿੰਗਲ ਬੱਚੇ ਆ।
ਕੋਈ ਗੱਲ ਨਹੀਂ ਵੀ, ਸਾਡੀ ਡਿਊਟੀ ਇਲਾਕੇ 'ਚ ਸ਼ਾਂਤੀ ਰਵੇ, ਲੜਾਈ ਝਗੜਾ ਨਾ ਹੋਵੇ, ਕਿਸੇ ਦੀ ਜਾਨ ਮਾਲ ਦੀ
ਤੇ ਕੋਈ ਸ਼ਾਂਤੀ ਚ ਰਵੇ। ਦੇਖੋ ਅਸੀਂ ਵੀ
ਸਰ, ਬੱਚਿਆਂ ਦੀ ਹਿੰਮਤ ਵੇਖੋ, ਘਰ ਆ ਕੇ ਕਹਿੰਦੇ ਪਏ ਆ ਵੀ ਅਸੀਂ ਇੱਕ ਅੱਧੇ ਦਿਨ ਚ ਕੰਡਾ ਕੱਢ ਦੇਣਾ ਵਾ ਬੱਚੇ ਦਾ।
ਨੁਕਸਾਨ ਨਾ ਹੋਵੇ, ਉਹਦੇ ਅਸੀਂ ਜ਼ਿੰਮੇਵਾਰ ਹਾਂ। ਬੀਬੀ
ਕਿੱਡੀ ਵੱਡੀ ਗੱਲ ਆ, ਸਾਡਾ
ਵੇਖੋ ਬੱਚੇ ਸਭ
ਬੀਬੀ ਅਸੀਂ ਅਸੀਂ
ਬੱਚਾ ਅਸੀਂ ਘਰ ਕੱਲੀਆਂ
ਹਨਾ, ਮੇਰੇ ਨੇਬਰਸ ਨੂੰ ਪੁੱਛੋ ਕਿ ਮੈਂ ਉਸ ਟਾਈਮ ਤੇ ਕਿਸ ਤਰ੍ਹਾਂ ਆਪਣੇ ਆਪ ਨੂੰ
ਅਸੀਂ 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 ਜਿਵੇਂ ਹੀ ਦੇਖੋ,
ਮੈਨੇਜ ਕੀਤਾ ਸੀ।
ਹੈਂਡਲ ਕੀਤਾ ਵਾ।
ਜਿਵੇਂ ਇਨਸੀਡੈਂਟ ਹੋਈ ਹੈ, ਸਾਡੀ ਪੁਲਿਸ ਮੌਕੇ ਤੇ ਉਸ ਵੇਲੇ ਪਹੁੰਚੀ ਹੈ।
ਹਾਂਜੀ ਹਾਂਜੀ।
ਮੈਂ ਪਹੁੰਚ ਗਿਆ ਵਾਂ, ਅਸੀਂ ਇਹਨੂੰ ਵੈਰੀਫਾਈ ਕਰ ਲੈਂਦੇ ਹਾਂ, ਜੋ ਕਸੂਰਵਾਰ ਹੋਏਗਾ ਉਹਨੂੰ ਉਹਦੀ ਸਜ਼ਾ ਦੇਵਾਂਗੇ।
ਨਹੀਂ, ਅਸੀਂ ਤਾਂ ਵੇਖੋ ਇਨਸਾਫ ਦੀ ਮੰਗ ਕਰਦੇ ਆ ਬਸ।
ਹਾਂ ਵੀ ਇਹ ਇਹਨਾਂ ਨਾ
ਨਾ ਰੁਪਿੰਦਰ ਕੌਰ ਵਾ, ਮੈਂ ਜਵਰਾਜ ਦੀ ਮਦਰ ਆ।
ਮੈਂ
ਇਹ ਪੰਜ ਛੇ ਜਣੇ ਮੁੰਡੇ ਮੇਰੇ ਘਰ ਆਏ ਆ ਦੋ ਵੱਜ ਕੇ ਚਾਲੀ ਮਿੰਟ ਤੇ, ਆ ਕੇ ਨਾ ਦਰਵਾਜ਼ਾ ਖੜਕਾਇਆ, ਮੈਂ ਦਰਵਾਜ਼ਾ ਖੋਲ੍ਹਿਆ ਏ। ਮੈਨੂੰ ਆਂਦੇ ਆ ਵੀ ਜਵਰਾਜ ਦਾ ਘਰ ਇਹੋ ਹੀ ਆ? ਮੈਂ ਕਿਹਾ ਹਾਂਜੀ। ਆਖੇ ਉਹ ਠਾਰ ਲੈ ਕੇ ਗਿਆ ਅੱਡੇ ਤੇ ਆਂਟੀ ਜੀ। ਮੈਂ ਕਿਹਾ ਹਾਂ ਪੁੱਤ, ਕੀ ਗੱਲ ਹੋਈ ਆ? ਆਂਦੇ ਵੀ ਉਹਨੂੰ ਨਾ ਸਮਝਾ ਲਓ, ਉਹਦਾ ਇੱਕ ਅੱਧੇ ਦਿਨ ਚ ਕੰਡਾ ਕੱਢ ਦੇਣਾ ਜੇ, ਅਸੀਂ ਦੱਸਣ ਆਏ ਆ ਤੁਹਾਨੂੰ ਸਿਰਫ ਤੁਹਾਨੂੰ ਸਿਰਫ ਵਾਰਨਿੰਗ ਦਿੱਤੀ ਆ ਬਸ ਅਸੀਂ ਬਸ ਇੰਨੀ ਗੱਲ।
ਬਸ ਬਸ ਇਹਦੀ ਗੱਲ, ਬਸ ਹੋਰ ਨਹੀਂ, ਹੋਰ ਨਹੀਂ ਕੋਈ ਗੱਲ।
ਇਹਨਾਂ ਨੇ ਮੇਰੇ ਤੇ ਮੇਰੇ ਰੰਗ ਉੱਡ ਗਏ ਇੱਕਦਮ ਵੀ ਪਤਾ ਨਹੀਂ ਕੀ ਗੱਲ।
ਇਹ ਫੋਨ ਤੇ ਮੇਰੇ ਨਾਲ ਹੋਲਡ ਸੀ ਜੀ ਉਦੋਂ। ਮੇਰੀ ਵਾਈਫ ਨੇ ਜੀ ਜਿਹੜੀ ਆ ਬਿਆਨ ਦਿੱਤਾ। ਮੇਰਾ ਨਾਮ ਇੰਦਰਜੀਤ ਸਿੰਘ ਲਵਲੀ ਆ, ਲਵਲੀ ਜੁਐਲਰ ਦਾ ਮੈਂ ਓਨਰ ਆ ਫਤਿਹਗੜ੍ਹ ਚੂੜੀਆਂ ਦੇ ਵਿੱਚ। ਜਦੋਂ ਇਹਨਾਂ ਨੇ ਇਹ ਜਿਹੜੀ ਗੱਲ ਦੱਸੀ ਆ, ਮੇਰੇ ਨਾਲ ਫੋਨ ਤੇ ਹੋਲਡ ਸੀ ਤੇ ਮੈਂ ਫੋਨ ਦੇ ਉੱਤੇ ਹੋਲਡ ਹੁੰਦਿਆਂ ਹੁੰਦਿਆਂ ਹੀ ਜਿਹੜਾ ਪਿੰਡ ਪਹੁੰਚ ਗਿਆ, ਅੱਠ ਦਸ ਮਿੰਟ ਦਾ ਰਸਤਾ ਹੈ ਹਨਾ।
ਹਾਂਜੀ।
ਤੇ ਬੱਚੇ ਦੇ ਕਰਕੇ ਸਾਰਿਆਂ ਨੂੰ ਫਿਕਰ ਹੁੰਦਾ ਹੈ। ਇੱਥੇ ਗੁੰਡਾਗਰਦੀ ਇੰਨੀ ਵੱਧ ਗਈ ਆ ਵੀ ਜਿਹਦੇ ਮਰਜ਼ੀ ਘਰ ਜਾ ਕੇ ਪੈ ਜਾਂਦੇ ਆ। ਆ ਜਿਹੜੇ ਆ ਗੁੰਡਾ ਅਨਸਰ ਅਸੀਂ ਫੜੇ ਆ, ਇਹਦੇ ਵਿੱਚ ਆ ਸਾਡੇ ਪਿੰਡ 'ਚ ਦੋ ਤਿੰਨ ਹੋਰ ਚਾਂਸ ਹੋਏ ਆ, ਉਹ ਵੀ ਸਾਡੇ ਨਾਲ ਨੇ, ਉਹਨਾਂ ਦੇ ਘਰ ਵੀ ਪਏ ਆ ਇਹ। ਉਹ ਤਰਲੇ ਹੀ ਕੱਢਦੇ ਰਹਿ ਗਏ ਆ, ਸਾਡੇ ਕੋਲ ਹੋ ਨਹੀਂ ਕੁਛ ਸਕਿਆ ਜੀ। ਜਿਹੜੀ ਸੁਨਿਆਰੇ ਦੀ ਦੁਕਾਨ ਆ, ਸਾਨੂੰ ਕੀ ਪਤਾ ਕੋਈ ਬਹਾਨਾ ਲੱਭ ਕੇ ਸਾਡੇ ਘਰ ਆ ਜੇ, ਅਸੀਂ ਕੀ ਕਰ ਸਕਦੇ ਆ?
ਆ ਜੇ ਰਾਣੀ ਆਂਟੀ।
ਮੰਨ ਲਓ ਇਹ ਬੱਚਿਆਂ ਨੂੰ ਪੁੱਛਿਆ ਜਾਵੇ ਸਾਡੇ ਘਰ ਕੀ ਕਰਨ ਆਏ ਆ। ਜੇ ਬੱਚਿਆਂ ਦੀ ਲੜਾਈ ਸੀ, ਥਾਣੇ ਇਨਫੋਰਮ ਕਰਦੇ, ਆਪਣੇ ਮਾਪਿਆਂ ਨੂੰ ਦੱਸਦੇ, ਹਲਕਾ ਵਿਧਾਇਕ ਨੂੰ ਦੱਸਦੇ, ਕਿਸੇ ਨੂੰ ਦੱਸਦੇ। ਇਹ ਅੱਠ ਨੌਂ ਜਣੇ ਸੀ ਜੀ, ਇਹ ਇਹਨਾਂ ਦੇ ਦਾਤਰ, ਪਤਾ ਨਹੀਂ ਇਹਨਾਂ ਕੋਲ ਕੀ ਕੁਝ ਸੀ ਜੀ। ਮੌਕੇ ਤੇ ਕੈਮਰੇ 'ਚ ਰਿਕਾਰਡ ਹੋ ਗਈ ਜੀ, ਘਰ ਜਾ ਕੇ ਦੱਸਾਂਗੇ।
ਸਾਡੇ ਘਰ ਕੈਮਰੇ ਲੱਗੇ ਹੋਏ ਆ।
ਦੋ ਜਣੇ ਕਾਬੂ ਕੀਤੇ, ਨਾਮ ਤਾਂ ਨਹੀਂ ਪਤਾ।
ਚਾਰ। ਦੋ ਕਾਬੂ ਕੀਤੇ ਆ, ਦੋ ਸਾਡੇ ਕੋਲੋਂ ਭੱਜ ਗਏ ਆ, ਇੱਕ ਪੰਜਾਬ ਬਾਜ਼ਾਰ ਵਾਲੇ ਪਾਸੇ, ਇੱਕ ਇੱਧਰ ਦੂਸਰੇ ਪਾਸੇ ਭੱਜ ਗਏ ਆ।
ਐਸਐਚਓ ਬਾਕੀ ਜਾਂਦੇ ਅਸੀਂ ਮੋਟਰਸਾਈਕਲ ਤੇ ਵੇਖੇ ਆ।
ਹਾਂ।
ਘਰ ਹਾਂ ਹਾਂ, ਸਾਹਮਣੇ ਆਉਣਗੇ ਤਾਂ ਪਛਾਣਾਂਗੇ। ਸਾਡੇ ਫੋਨ ਕੈਮਰੇ 'ਚ ਰਿਕਾਰਡਿੰਗ ਆ, ਸਾਡੇ ਘਰ ਦੇ ਕੈਮਰੇ ਲੱਗੇ, ਉਹਨਾਂ 'ਚ ਤੁਹਾਨੂੰ ਦਿਖਣਗੇ ਉਹ।
ਜਨਾਨੀਆਂ ਨੂੰ ਧਮਕਾਉਣ ਡੇ ਸਾਡੀਆਂ ਨੂੰ।
ਚੌਂਕੀ ਆਏ ਹੋ, ਕੀ ਕਰੀ ਪੁਲਿਸ?
ਪੁਲਿਸ ਪ੍ਰਸ਼ਾਸਨ ਨੂੰ ਮਿਲਣਾ ਅਸੀਂ, ਡਿਪਟੀ ਸਾਹਿਬ ਆਏ ਨੇ ਇੱਥੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ।
ਪੁਲਿਸ ਨੂੰ- ਸਾਡੇ ਹੁਣ ਘਰ ਦੇ ਬੰਦੇ ਬੈਠੇ ਆ, ਉਹ ਦੱਸਣਗੇ ਕੀ ਕਾਰਵਾਈ ਕਰਨੀ ਹੈ ਤੇ ਬੰਦਿਆਂ ਨੇ ਗੱਲਾਂ ਕਰਨੀਆਂ। ਜੋ ਕੁਛ ਸਾਨੂੰ ਪਤਾ ਹੈ ਉਹ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਬੜੀ ਕਲੀਅਰਲੀ।
ਸਾਡਾ ਬਿਜ਼ਨਸ
ਸਾਡਾ ਆਪਣਾ ਘਰ ਦਾ ਬਿਜ਼ਨਸ ਹੈ, ਘਰ ਚ ਇਕੱਲਿਆਂ ਨੇ। ਮੈਂ ਪੰਜ ਮਿੰਟ ਪਹਿਲਾਂ ਆਪਣੇ ਬੱਚਿਆਂ ਨੂੰ ਲੈਣ ਵਾਸਤੇ ਸਕੂਲ ਗਈ, ਮੇਰੀ ਜਠਾਣੀ ਘਰ ਇਕੱਲੀ ਸੀ। ਕੀ ਪਤਾ ਹੁਣ ਕ- ਕੌਣ ਕਿਹੜੇ ਮਾਈਂਡ ਨਾਲ ਆਇਆ ਵਾ, ਸਾਨੂੰ ਤਾਂ ਨਹੀਂ ਨਾ ਪਤਾ।
ਭੈਣ ਜੀ, ਇਹ ਪਹਿਲਾ ਚਾਂਸ ਹੈ? ਪਹਿਲਾਂ ਕੋਈ ਇਦਾਂ ਦੀ ਵਾਰਦਾਤ ਹੋਈ?
ਨਹੀਂ ਨਹੀਂ, ਇਹ ਸਾਡਾ ਪਹਿਲਾ ਚਾਂਸ ਹੈ ਜੀ। ਹਾਂ ਹਾਂ, ਸਾਡਾ ਸਾਰਾ ਮਹੱਲਾ ਨਾਲ ਬੈਠਾ ਸੀ, ਸਾਡੇ ਮਹੱਲੇ ਵਾਲਿਆਂ ਨੂੰ ਪੁੱਛੋ।
ਲਵਪ੍ਰੀਤ ਸਿੰਘ ਨਾਮ ਮੇਰਾ ਸਰ। ਸਾਡੇ ਤੇ ਮਤਲਬ ਉਹ ਹੈਗੀ ਸੀ, ਮਤਲਬ ਕਿ ਇੱਧਰ ਪਰਿਵਾਰ ਦੇ ਵਿੱਚ ਆਪਣੇ ਭੈਣ ਵੱਲੋਂ ਉਧਰੋਂ ਹੈਗੀ ਸੀ। ਉਹ ਮੁੰਡੇ ਨੇ ਇਹਨਾਂ ਨੂੰ ਬੁਲਾਇਆ, ਇਹਨਾਂ ਨੇ ਇਹੋ ਮੁੰਡਿਆਂ ਨੂੰ। ਇਹ ਘੱਟੋ ਘੱਟ ਪੰਦਰਾਂ ਵੀਹ ਜਣੇ ਸੀ। ਘੱਟ ਹਰ ਮਤਲਬ ਦੱਤ ਦੁੱਤ ਲਿਆ ਕੇ ਗੇਟ ਗੂਟ ਭੰਨਿਆ ਸਾਰਾ ਇਹਨਾਂ ਨੇ, ਚੀਜ਼ ਵਿਸ਼ੇ ਸਾਰੇ ਇਹਨਾਂ ਨੇ ਕੋਠੀ ਸਾਡੇ ਭੰਨਿਆ।
ਇਹ ਆਪਾਂ ਅੱਡੇ ਤੇ ਖਲੋਤੇ ਹਾਂ ਤੇ ਇਹ ਬੇਵਜ੍ਹਾ ਮੇਰੇ ਯਾਰ ਦੋਸਤ ਨਾਲ ਗੱਲਬਾਤ ਹੋਈ ਸੀ ਇਹਦੀ, ਤੇ ਇਹ ਆ ਕੇ ਉਹਨੂੰ ਅਬਿਊਸਿਵ ਲੈਂਗੁਏਜ ਯੂਜ਼ ਕਰਦਾ ਸੀ, ਗਾਲਾਂ ਕੱਢਣ ਦਿਆ ਸੀ। ਜਦੋਂ ਮੈਂ ਇਸ ਨੂੰ ਹਟਾਇਆ ਵੀ ਗਾਲਾਂ ਦੀ ਅ, ਵਰਤੋਂ ਨਾ ਕਰੋ, ਤਾਂ ਇਸ ਨੇ ਕਿਹਾ ਵੀ ਅਸੀਂ ਜੋ ਸਾਡਾ ਜੋ ਜੀ ਕਰੂਗਾ ਅਸੀਂ ਉਹ ਕਰਾਂਗੇ, ਤੇ ਮੈਂ ਫਿਰ ਕਰਕੇ ਵਿਖਾਓ। ਇਸ ਕਾਰਨ ਇਹ ਮੈਨੂੰ ਪੁੱਠਾ ਸਿੱਧਾ ਬੋਲਿਆ ਤੇ ਪਿੰਡ ਦੇ ਮੋਹਤਬਾਰਾਂ ਨੇ ਮੈਨੂੰ ਗੱਡੀ 'ਚ ਬਿਠਾ ਕੇ ਤੋਰ ਦਿੱਤਾ। ਉਸ ਤੋਂ ਬਾਅਦ ਇਹਨਾਂ ਮੇਰੇ ਪਿੱਛੇ ਮੋਟਰਸਾਈਕਲ ਲਾਏ ਆ ਪੰਜ ਸੱਤ ਨੌ ਜਾਣਿਆਂ ਨੇ, ਤੇ ਕਾਲੇ ਅਫਗਾਨੇ ਤੱਕ ਮੇਰਾ ਪਿੱਛਾ ਕੀਤਾ ਵਾ। ਤੇ ਜਿਸ ਤੋਂ ਬਾਅਦ ਇਹ ਮੇਰੇ ਘਰੇ ਆ ਗਏ ਆ। ਘਰੇ ਆ ਕੇ ਮੇਰੀ ਮਾਂ ਨੂੰ ਕਹਿੰਦੇ ਆ ਵੀ ਤੁਹਾਡੇ ਮੁੰਡੇ ਦਾ ਇੱਕ ਦੇ ਦਿਨ ਚ ਕੰਡਾ ਕੱਢ ਦੇਣਾ ਹੈ। ਜਿਸ ਉਪਰੰਤ ਅਸੀਂ ਅ, ਪਰਿਵਾਰ ਦੇ ਜੀ ਘਰੇ ਆਏ ਆ। ਇਹ ਜਾਣੇ ਆਏ ਸੀ, ਚਾ- ਤਿੰਨ ਚਾਰ ਭੱਜ ਗਏ ਆ।
ਇੱਧਰ ਉਹ ਅ, ਆਪਣੇ ਲੜਾਈ ਹੋਈ ਸੀ ਮੁੰਡੇ ਦੀ, ਇਹਨਾਂ ਗੱਲ ਹੋਈ ਸੀ ਤੇ ਉੱਥੇ ਅ, ਆਪਣੇ ਘਣੀ ਅੱਡੇ ਤੇ ਖਲੋਤੇ ਆ ਤੇ ਉਹ ਫਿਰ ਇਹਦੀ ਤੇ ਇਹਦੀ ਲੜਾਈ ਹੋ ਗਈ ਦੋਵਾਂ ਦੀ। ਉਹ ਫਿਰ ਅ, ਇਹ ਚੱਲ ਗਏ, ਇਹ ਸਾਰੇ ਚੱਲ ਗਏ ਤੇ ਬਾਅਦ ਚੋਂ ਅਸੀਂ ਅ, ਅਸੀਂ ਇੱਥੇ ਆ ਗਏ ਤੇ ਇੱਥੇ ਆ ਕੇ ਬਸ ਇਹਨਾਂ ਨੂੰ ਦੱਸਿਆ ਵੀ ਉਹ ਇਦਾਂ ਲੜਾਈ ਹੋਈ ਤਾਂ ਉਹਨਾਂ ਕਹਿੰਦਾ ਨਾਲ ਲੜੋ।
ਨਹੀਂ ਆਏ ਆ ਵੀ ਮਤਲਬ ਤੁਹਾਡਾ ਮੁੰਡਾ ਇਦਾਂ ਲੜਨ ਡਿਆ, ਚਲੋ ਆਂਟੀ ਉਹਨੂੰ ਸਮਝਾਓ, ਮਤਲਬ ਨਾ ਗੱਲ ਕਰੀਏ ਕੋਈ, ਜਿਹੜੀ ਘਰ ਬੈਠੇ ਨਿਬੜ ਜਾਣੀ ਉਹ ਵਧੀਆ ਵਾ। ਅਸੀਂ ਅੰਦਰ ਬੈਠੇ ਆ, ਉਹਨਾਂ ਕੁੱਟਿਆ ਵਾ। ਇੱਥੇ ਆਪਾਂ ਚਾਰ ਜਣੇ ਆ ਜੀ, ਦੋ ਜਣੇ ਜਿਨ੍ਹਾਂ ਰਾਹ ਦੱਸਿਆ ਉਹਨੂੰ।
ਨੂੰ ਹੁਣੇ ਹੀ ਪਤਾ ਲੱਗਾ ਸੀ ਕਿ ਕੁਝ ਲੜਕੇ ਨੇ, ਇਹ ਪੜਨ ਵਾਲੇ ਲੜਕੇ ਨੇ, ਇਹਨਾਂ ਦੀ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਵਾ ਘਣੀ ਬੰਗਰ। ਅਸੀਂ ਇੱਥੇ ਪਹੁੰਚੇ ਹਾਂ, ਪਹੁੰਚ ਕੇ ਵੈਰੀਫਾਈ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ, ਇਹਦੀ ਤਹਿ ਤੱਕ ਜਾਵਾਂਗੇ ਵੀ ਇਹ ਝਗੜਾ ਕਿਉਂ ਹੋਇਆ। ਜਿਸ ਨੇ ਵਾਧਾ ਕੀਤਾ ਉਸ ਨੂੰ ਅਸੀਂ ਉਸ ਦੇ ਖਿਲਾਫ ਕਾਰਵਾਈ ਕਰਾਂਗੇ। ਮੈਂ ਕਿਹਾ ਪੜਤਾਲ ਕਰ ਰਹੇ ਹਾਂ ਨਾ ਅਸੀਂ, ਅਸੀਂ ਜਾਵਾਂਗੇ, ਸੀਸੀਟੀਵੀ ਫੁਟੇਜ ਵੀ ਦੇਖਾਂਗੇ, ਇਹਨੂੰ ਪੂਰੀ ਇਹਦਾ ਅਹ, ਤਹਿ ਤੱਕ ਜਾ ਕੇ ਇਹਦੀ ਅਸੀਂ ਤਫਤੀਸ਼ ਕਰਾਂਗੇ।